ਇਸ ਵੇਲੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਸਵੇਰ ਦਾ ਟਾਈਮ ਹੈ, ਕਿਸਾਨ ਆਪਣੀ ਸੇਵਾ ਨਿਭਾ ਰਹੇ ਨੇ, ਕੋਈ ਸਫਾਈਆਂ ਕਰ ਰਿਹਾ ਅਤੇ ਕੋਈ ਇਸ ਵੇਲੇ ਲੰਗਰ ਦੀ ਸੇਵਾ ਨਿਭਾ ਰਿਹਾ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ। ਬੀਤੀ ਰਾਤ ਤੋਂ ਹੀ ਇਸ ਜਗ੍ਹਾ ਤੇ ਹੁਣ ਸ਼ਾਂਤੀ ਹੈ ਔਰ ਬੀਤੇ ਕੁਝ ਦਿਨ ਅਜਿਹੇ ਨਿਕਲੇ ਨੇ ਇਸ ਜਗ੍ਹਾ ਦੇ ਉੱਤੇ ਕਿ ਜਿਹੜੇ ਕਿਸਾਨ ਨੇ ਸ਼ੰਭੂ ਬਾਰਡਰ ਦੇ ਨਜ਼ਦੀਕ ਪਹੁੰਚਦੇ ਨੇ ਔਰ ਜਦੋਂ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਟੀਅਰ ਗੈਸ ਛੱਡੀ ਜਾਂਦੀ ਹੈ ਤੇ ਉਹਨਾਂ ਨੂੰ ਪਿੱਛੇ ਹੋਣਾ ਪੈਂਦਾ ਹੈ। ਲੇਕਿਨ ਬੀਤੀ ਰਾਤ ਤੋਂ ਇਸ ਜਗ੍ਹਾ ਦੇ ਉੱਤੇ ਸ਼ਾਂਤੀ ਬਣੀ ਹੋਈ ਹੈ ਤੇ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੇ ਟਰੈਕਟਰ ਟਰਾਲੀਆਂ ਲੱਗੇ ਹੋਏ ਨੇ ਔਰ ਜਿਹੜੇ ਕਿਸਾਨ ਨੇ ਉਹ ਆਪਣੀ ਸੇਵਾ ਨਿਭਾ ਰਹੇ ਨੇ ਔਰ ਕੋਈ ਜਿਹੜੀ ਵੇਟ ਕਰ ਰਿਹਾ ਕਿ ਕਦੋਂ ਮੀਟਿੰਗ ਜਿਹੜੀ ਹੈ ਕਿਸਾਨਾਂ ਦੀ ਹੋਵੇਗੀ ਤੇ ਕੋਈ ਸਿੱਟਾ ਨਿਕਲ ਕੇ ਸਾਹਮਣੇ ਆਵੇਗਾ। ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਅਸੀਂ ਜਿਸ ਪਾਸੇ ਖੜੇ ਹੋਏ ਆ, ਇੱਧਰ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ ਔਰ ਬਿਲਕੁਲ ਇਸ ਦੇ ਪਿੱਛੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਸ਼ੰਭੂ ਬਾਰਡਰ ਵੀ ਇਸ ਦੇ ਬਿਲਕੁਲ ਨਜ਼ਦੀਕ ਹੈ। ਕੁਝ ਕੁ ਮੀਟਰ ਦੀ ਦੂਰੀ ਦੇ ਉੱਤੇ ਹੀ ਇਸ ਜਗ੍ਹਾ ਤੇ ਹਰਿਆਣਾ ਪ੍ਰਸ਼ਾਸਨ ਖੜਾ ਹੋਇਆ ਸਪੈਸ਼ਲ ਫੋਰਸਿਸ ਦੇ ਨਾਲ ਔਰ ਕੰਕਰੀਟ ਦੀਆਂ ਦੀਵਾਰਾਂ ਬਣਾਈਆਂ ਗਈਆਂ ਨੇ ਜਿੱਥੋਂ ਕਿਸਾਨ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਸੋ ਇਹ ਤਸਵੀਰਾਂ ਲਗਾਤਾਰ ਤੁਸੀਂ ਚਾਰ ਦਿਨਾਂ ਤੋਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਤਿਆਰੀ ਕੀਤੀ ਗਈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਜਦੋਂ ਕਿਸਾਨਾਂ ਨੇ ਕਾਲ ਦਿੱਤੀ ਦਿੱਲੀ ਚਲੋ, ਤੇ ਉਸ ਤੋਂ ਬਾਅਦ ਵੱਖ-ਵੱਖ ਬਾਰਡਰਾਂ ਦੇ ਉੱਤੇ ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ, ਕੰਕਰੀਟ ਦੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ। ਔਰ ਇਹ ਸਵੇਰ ਦਾ ਟਾਈਮ ਹੈ, ਤੁਸੀਂ ਇਹ ਦੇਖੋ ਕਿ ਸਵੇਰੇ ਦਾ ਟਾਈਮ ਹੈ ਤੇ ਉੱਠਦਿਆਂ ਸਾਰ ਹਰ ਇੱਕ ਕਿਸਾਨ ਇੱਥੋਂ ਨੌਜਵਾਨ ਹੈ ਜਿਹੜਾ ਉੱਠਦਾ ਹੈ, ਚਾਹ ਪੀਂਦਾ ਹੈ ਤੇ ਬਿਲਕੁਲ ਸਾਹਮਣੇ ਜਿਹੜਾ ਪਹੁੰਚ ਜਾਂਦਾ ਹੈ।
ਸ਼ਾਂਤੀ ਸੀ।
ਤੇ ਅੱਗੇ ਜਦੋਂ ਮੋਰਚੇ ਵੱਲ ਨੂੰ ਜਾਣਾ ਹੁੰਦਾ, ਪਹਿਲਾਂ ਕਾਲ ਦੀ ਵੇਟ ਕੀਤੀ ਜਾਂਦੀ ਹੈ ਵੀ ਸਾਡੇ ਜਿਹੜੇ ਜਥੇਬੰਦੀਆਂ ਕੀ ਕਹਿੰਦੀਆਂ ਪਈਆਂ ਨੇ,
ਜੋ ਸਾਡੇ ਸੀਨੀਅਰ ਆਗੂ ਕਹਿਣਗੇ ਉਹਦੇ ਨਾਲ ਚੱਲਦੇ ਹਾਂ ਅਸੀਂ।
ਉਸ ਹਿਸਾਬ ਨਾਲ ਚੱਲਦੇ ਹਾਂ।
ਹਾਂਜੀ, ਉਹਨਾਂ ਕਹਿਣ।
ਅੱਛਾ, ਬਜ਼ੁਰਗ ਅਵਸਥਾ ਦੇ ਵਿੱਚ ਜ਼ਿਆਦਾਤਰ ਕਹਿੰਦੇ ਵੀ ਰੈਸਟ ਕਰਨੀ ਬਣਦੀ ਹੁੰਦੀ ਹੈ, ਰੈਸਟ ਕਰਨ ਦਾ ਦਿਲ ਨਹੀਂ ਕਰਦਾ?
ਨਹੀਂ ਨਹੀਂ, ਪੂਰੇ ਸਾਡੇ ਕੋਈ ਸਾਨੂੰ ਨਹੀਂ, ਜਦੋਂ ਮਰਜ਼ੀ ਰਾਤ ਤੁਰੋ ਦਿਨੇ ਤੁਰੋ, ਚੱਲਣ ਨੂੰ ਤਿਆਰ ਹੈ।
ਹੂੰ ਠੰਡ ਨਹੀਂ ਲੱਗਦੀ ਬਾਪੂ ਜੀ?
ਨਹੀਂ ਜੀ, ਬਿਲਕੁਲ ਠੰਡ ਲੱਗਦੀ ਹੈ, ਤਿਆਰ ਹਾਂ, ਬਿਲਕੁਲ ਤਿਆਰ ਹਾਂ।
ਹਾਂ, ਪਿਛਲੇ ਮੋਰਚੇ 'ਚ ਵੀ ਏਦਾਂ ਹੀ ਸੀ ਇਹ।
ਇਸ ਤਰ੍ਹਾਂ ਇਸ ਤਰ੍ਹਾਂ ਜੀ, ਉਸ ਤਰ੍ਹਾਂ।
ਕਿਹੜਾ ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਮਾਨ,
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਗੁਰਦਾਸਪੁਰ ਜ਼ਿਲ੍ਹਾ।
ਅੱਛਾ, ਸਾਰੇ ਗੁਰਦਾਸਪੁਰ ਟਰਾਲੀਆਂ ਸਾਰੀਆਂ?
ਹਾਂਜੀ, ਨਹੀਂ ਨਹੀਂ, ਵਿੱਚ ਰਲਵੀਆਂ ਰਲਵੀਆਂ ਵੀ ਆ ਵਿੱਚ ਰਲਵੀਆਂ।
ਹਾਂਜੀ।
ਤਰਨਤਾਰਨ ਵੀ, ਅੰਮ੍ਰਿਤਸਰ ਵੀ ਆ,
ਅੱਛਾ, ਇਹ ਇਹ ਸਾਰੇ ਇਲਾਕੇ ਇੱਥੇ ਪਹੁੰਚੇ ਹੋਏ ਨੇ।
ਸਾਰੇ ਲਾਗੇ ਪਹੁੰਚਿਆ ਜੀ।
ਕਿਵੇਂ ਦੇ ਹਾਲਾਤ ਹੁਣ ਇਸ ਵੇਲੇ ਜਿਵੇਂ ਬਣੇ ਹੋਏ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਵੀ ਜਿਹੜਾ ਸੰਘਰਸ਼ ਚੱਲਦਾ ਪਿਆ ਵਾ, ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀਆਂ ਜਥੇਬੰਦੀਆਂ ਉਹਨਾਂ ਨੇ ਕਹਿਣਾ ਕਿ ਹਲੇ ਮੀਟਿੰਗ ਜਾਊਗੀ ਫੇਰ ਬਾਅਦ ਦੱਸਾਂਗੇ ਵੀ ਦਿੱਲੀ ਵੱਲ ਕਰਨਾ ਹੁਣ ਦੁਬਾਰਾ ਕਿ ਨਹੀਂ?
ਉਹਨਾਂ ਦੀ ਮੀਟਿੰਗ ਹੀ ਅਟੈਂਡ ਕੀ ਹੁੰਦੇ ਆ, ਜਦੋਂ ਉਹਨਾਂ ਕਿਹਾ ਉਦੋਂ ਉਹਨਾਂ ਤੁਰਨਾ, ਉਦਾਂ ਹੁਣ ਬਾਜੀ ਕਿਸੇ ਨੇ ਨਹੀਂ ਕੀ ਕਰਨੀ, ਉਹਨਾਂ ਦੇ ਕਹਿਣੇ ਤੇ ਤੁਰਨਾ।
ਅੱਛਾ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨ ਜਿਹੜੇ ਨਾਲ ਬਹੁਤ ਜੁੜੇ ਨੇ ਨਾ ਇਸ ਸੰਘਰਸ਼ ਦੇ, ਵੀ ਨੌਜਵਾਨਾਂ ਨੂੰ ਦੇਖਦੇ ਹੋਇਆਂ ਤੁਹਾਨੂੰ ਕੀ ਲੱਗਦਾ ਵੀ ਸਾਡਾ ਜਿਹੜਾ ਖੂਨ ਵਾ ਨਾ, ਜਿਵੇਂ ਕਹਿੰਦੇ ਪਹਿਲਾਂ ਤੋਂ ਜੋਸ਼ੀਲਾ ਖੂਨ ਰਿਹਾ ਪੰਜਾਬੀਆਂ ਦਾ ਨਾ, ਵੀ ਅੱਜ ਵੀ ਉਹ ਚੀਜ਼ ਬਰਕਰਾਰ ਹੈ?
ਬਜ਼ੁਰਗਾਂ ਦਾ ਹੌਸਲਾ ਤੇ ਨੌਜਵਾਨ ਅਗਾੜੀ, ਇਹਨਾਂ ਦਾ ਹੌਸਲਾ ਮਗਰ ਉਹ ਨੌਜਵਾਨ ਅਗਾੜੀ ਜਾ ਰਹੇ ਆ।
ਸੋ ਇਹ ਨਾਲ ਨਾਲ ਅਸੀਂ ਹੁਣ ਅੱਗੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਜਾ ਕੇ ਟਰੈਕਟਰ ਟਰਾਲੀਆਂ ਨੇ ਜਿਹੜੇ ਉਹ ਖੜੇ ਹੋਏ ਨੇ ਤੇ ਤੜਕਸਾਰ ਦੇ ਟਾਈਮ ਆ ਜਿਹੜੇ ਸਾਡੇ ਇੱਥੇ ਕਿਸਾਨ ਨੇ ਜਿਹੜੇ ਪਹੁੰਚੇ ਹੋਏ ਨੇ ਤੇ ਲਗਾਤਾਰ ਇਸ ਦੇ ਉੱਤੇ ਨਜ਼ਰ ਲਗਾ ਕੇ ਬੈਠੇ ਹੋਏ ਨੇ ਕਿ ਸ਼ੰਭੂ ਬਾਰਡਰ ਹੈ ਜਿਹੜਾ, ਉਸ ਸ਼ੰਭੂ ਬਾਰਡਰ ਦੇ ਉੱਤੇ ਜਿੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਬਿਲਕੁਲ ਸਾਹਮਣੇ ਆ ਇੱਥੋਂ, ਬਿਲਕੁਲ ਆ ਬੋਰਡ ਦੇ ਪਿੱਛੇ ਤੁਸੀਂ ਅਗਰ ਨਿਗਾਹ ਮਾਰੋਗੇ ਤਾਂ ਤੁਹਾਨੂੰ ਦਿਖਾਈ ਦੇਵੇਗਾ ਕਿ ਕਿਸ ਤਰੀਕੇ ਦੇ ਨਾਲ ਮੋਰਚਾ ਜਿਹੜਾ ਲਗਾਇਆ ਗਿਆ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਔਰ ਸਵੇਰ ਦਾ ਟਾਈਮ ਆ, ਸਵੇਰੇ ਤੜਕਸਾਰ ਹਰੇਕ ਨੇ ਸਫਾਈਆਂ ਕਰਨ ਲੱਗਿਆ ਹੋਇਆ ਵਾ, ਕੋਈ ਲੰਗਰ ਛਕ ਰਿਹਾ ਨਾ, ਚਾਹ ਦਾ ਲੰਗਰ ਛਕਣ ਲੱਗਿਆ। ਜਿਵੇਂ ਕਹਿੰਦੇ ਵੀ ਕਹਿੰਦੇ ਕਿਸਾਨ ਆਉਂਦੇ ਨੇ ਇੱਥੇ ਗੰਦ ਪੈਣਾ ਸ਼ੁਰੂ ਹੋ ਜਾਂਦਾ, ਵੀ ਉਹ ਨਹੀਂ ਰੱਖਿਆ ਜਾ ਰਿਹਾ ਹੈਗਾ, ਸਫਾਈ ਰੱਖੀ ਜਾ ਰਹੀ ਹੈ ਪੂਰੀ।
ਬਿਲਕੁਲ ਜੀ, ਇਹ ਸਾਡਾ ਆਪਣਾ ਦੇਸ਼ ਆ, ਜਿੱਥੇ ਵੀ ਅਸੀਂ ਰਹਿੰਦੇ ਆ ਸਾਡੀ ਆਪਣਾ ਦੇਸ਼ ਆ, ਆਪਣੀ ਹਵਾ, ਸਾਡੇ ਲੋਕ ਆ, ਸਾਡੇ ਆਸ-ਪਾਸ ਪਿੰਡਾਂ ਨੇ ਸਵਾਗਤ ਕੀਤਾ ਜੀ ਇੱਥੇ ਆਉਣ ਤੇ। ਆ ਜਿਹੜਾ ਇਲਾਕਾ ਸੀ ਬਹੁਤ ਸਾਰਾ ਐਨ ਆਰ ਆਈਆਂ ਦਾ ਇਲਾਕਾ ਸੀ, ਇੰਡਸਟਰੀ ਏਰੀਆ ਸੀ, ਜਿੱਥੇ ਆਪਾਂ ਸ਼ੰਭੂ ਬਾਰਡਰ ਤੇ ਖੜੇ ਹੋਏ ਆ। ਰਾਜਪੁਰਾ ਸਾਰਾ ਇੰਡਸਟਰੀ ਏਰੀਆ, ਚਾਰੇ ਪਾਸੇ ਵੇਖ ਲਓ। ਪਰ ਇੱਥੋਂ ਦੇ ਸਾਡੇ ਸਹਿਯੋਗੀ ਲੋਕਾਂ ਨੇ ਤੇ ਸਾਡੇ ਲੋਕਾਂ ਨੇ ਬਹੁਤ ਵੱਡਾ ਸਾਥ ਆ। ਸਵੇਰ ਦਾ ਟਾਈਮ ਆ, ਹਰ ਇੱਕ ਨੇ ਸਫਾਈ ਕੀਤੀ ਆ। ਸਵੇਰੇ ਦਾ ਜਿਹੜਾ ਨਿਤਨੇਮ ਆ, ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ ਵਾ। ਪਿੰਡਾਂ ਤੋਂ ਅਰਦਾਸਾਂ ਕਰਕੇ, ਅਕਾਲ ਤਖਤ ਤੋਂ ਅਰਦਾਸ ਕਰਕੇ ਤੁਰੇ ਸਾਂ। ਹੁਣ ਵੀ ਸਵੇਰ ਦਾ ਟਾਈਮ ਆ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਨਿਤਨੇਮ ਚੱਲਦਾ ਵਾ, ਜਿਹੜੇ ਵੀ ਧਰਮ ਨੂੰ ਕੋਈ ਮੰਨਦਾ, ਉਸੇ ਤਰ੍ਹਾਂ ਇੱਥੇ ਸਵੇਰੇ ਭਜਨ ਬੰਦਗੀ ਹੋਈ ਆ, ਸ਼ਾਮਾਂ ਨੂੰ ਰਹਿਰਾਸ ਹੁੰਦੀ ਆ। ਤੇ ਤੁਸੀਂ ਹਰ ਟਾਈਮ ਵੇਖੋ ਸਪੀਕਰਾਂ ਤੇ ਜਿਹੜੀ ਗੁਰਮਤਿ ਇਤਿਹਾਸ ਨੂੰ ਸੁਣਾਇਆ ਜਾ ਰਿਹਾ ਵਾ ਤੇ ਸਾਫ਼ ਸਫਾਈ ਜਿਹੜੀ ਆ ਪੂਰੀ ਰੱਖੀ ਜਾ ਰਹੀ ਆ, ਕਿਉਂਕਿ ਸਾਡਾ ਆਪਦਾ ਭਵਿੱਖ, ਸਾਡਾ ਆਪਣਾ ਦੇਸ਼ ਆ। ਅਸੀਂ ਆਪਣੇ ਹੱਕਾਂ ਦੇ ਨਾਲ ਨਾਲ ਆਪਦੇ ਸਰੀਰਕ ਵੀ, ਆਪਦੀ ਇੱਥੇ ਜਿਹੜੀ ਜ਼ਮੀਨ ਉਹਨੂੰ ਵੀ ਉਹਨੂੰ ਵੀ ਆਸੇ-ਪਾਸੇ ਜਿਹੜੀ ਕੁਦਰਤੀ ਸਾਡੀ ਸਥਿਤੀ ਆ ਤੇ ਫਲਦਾਰ ਜਿਹੜੇ ਬੂਟੇ ਦਿੱਲੀ ਦੇ ਵਿੱਚ ਵੀ ਅਸੀਂ ਵੇਖਿਆ ਹੋਣਾ ਤੁਸੀਂ, ਫਲਦਾਰ ਬੂਟੇ, ਸਬਜ਼ੀਆਂ ਉਗਾਤੀਆਂ ਸੀ, ਕਿਉਂਕਿ ਸਾਡਾ ਕੁਦਰਤ ਦੇ ਨਾਲ ਜੋ ਕੁਦਰਤ ਦੇ ਨਾਲ ਨਿਯਮ ਆ ਉਹਦੇ ਨਾਲ ਅਸੀਂ ਸਦਾ ਪਾਲਣਾ ਕਰਦੇ ਹਾਂ। ਕੁਦਰਤ ਤੋਂ ਕਦੇ ਵੀ ਅਸੀਂ ਖਿਲਵਾੜ ਨਹੀਂ ਕਰਾਂਗੇ।
ਬਿਲਕੁਲ, ਧੰਨਵਾਦ ਬਹੁਤ ਬਹੁਤ। ਸੋ ਇਹ ਦੇਖਿਆ ਵੀ ਕਿਸਾਨ ਜਿਹੜੇ ਇਸ ਵੇਲੇ ਸਵੇਰੇ ਸਵੇਰੇ ਜਿਹੜੀ ਆ ਨੌਜਵਾਨ ਵੀ ਸੇਵਾ ਨਿਭਾ ਰਹੇ ਨੇ ਇੱਥੇ। ਤਾਂ ਇਹ ਸ਼ੰਭੂ ਬਾਰਡਰ ਦੀ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਕਿਸਾਨ ਜਿਹੜੇ ਆਪਣੀ ਸੇਵਾ ਨਿਭਾ ਰਹੇ ਨੇ ਤੇ ਦੂਸਰੇ ਪਾਸੇ ਲਗਾਤਾਰ ਉਮੀਦ ਕਰ ਰਹੇ ਨੇ ਕਿ ਸ਼ਾਇਦ ਜਲਦੀ ਇਸ ਦਾ ਸਿੱਟਾ ਨਿਕਲ ਕੇ ਸਾਹਮਣੇ ਆਊਗਾ ਤੇ ਇਹ ਆਪਣੇ ਜਾਂ ਤਾਂ ਘਰਾਂ ਨੂੰ ਵਾਪਸੀ ਕਰਨਗੇ ਜਾਂ ਫਿਰ ਜਿਹੜਾ ਅੱਗੇ ਮੋਰਚਾ ਜਿਹੜਾ ਵਧਾਇਆ ਜਾਊਗਾ, ਅੱਗੇ ਦਿੱਲੀ ਵੱਲ ਨੂੰ ਚਾਲੇ ਪਾਏ ਜਾਣਗੇ। ਤਾਂ ਇਹ ਉਮੀਦ ਜਤਾਈ ਜਾ ਰਹੀ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖੀਆਂ ਵੀ ਕਿਸ ਤਰੀਕੇ ਦੇ ਨਾਲ ਸਵੇਰੇ ਸਵੇਰੇ ਕਿਸਾਨ ਨੇ ਜਿਹੜੇ ਸੇਵਾ ਨਿਭਾ ਰਹੇ ਨੇ।
ਸੋ ਦੇਖਿਆ ਕਿੰਨਾ ਕਿਲੋਮੀਟਰ ਲੰਬਾ ਇੱਥੇ ਜਾਮ ਜਿਹੜਾ ਟਰੈਕਟਰ ਟਰਾਲੀਆਂ ਅ, ਲੱਗ ਚੁੱਕਿਆ ਤੇ ਤੇ ਪੰਜ ਤੋਂ ਸੱਤ ਕਿਲੋਮੀਟਰ ਤੱਕ ਦੀਆਂ ਇਹ ਲੰਬੀਆਂ ਲਾਈਨਾਂ ਨੇ ਜਿੱਥੇ ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ ਕਿਸਾਨਾਂ ਦੇ, ਤੇ ਲਗਾਤਾਰ ਆਪਣੇ ਹੱਕਾਂ ਦੇ ਲਈ ਬੈਠੇ ਹੋਏ ਨੇ, ਹੱਕਾਂ ਨੂੰ ਮੰਗ ਰਹੇ ਨੇ ਤੇ ਉਮੀਦ ਜਤਾਈ ਜਾ ਰਹੀ ਕਿ ਜਲਦੀ ਇਹਨਾਂ ਦੀ ਸੁਣੀ ਜਾਵੇਗੀ। ਅਤੇ ਇਸ ਦੇ ਨਾਲ ਨਾਲ ਦੱਸ ਦਈਏ ਕਿ ਜਿਹੜੇ ਦਿੱਲੀ ਚਲੋ ਕਾਲ ਦਿੱਤੀ ਗਈ ਸੀ, ਇਸ ਤੋਂ ਬਾਅਦ ਸ਼ੰਭੂ ਮੋਰਚੇ ਦੇ ਉੱਤੇ ਜਾ ਕੇ ਕਿਸਾਨ ਨੇ ਜਿਹੜੇ ਆਪਣਾ ਮੋਰਚਾ ਲਗਾ ਲਿਆ ਸੀਗਾ ਤੇ ਹੁਣ ਅਗਲੀ ਕਾਲ ਦੀ ਵੇਟ ਕੀਤੀ ਜਾ ਰਹੀ ਕਿ ਜਥੇਬੰਦੀਆਂ ਅਗਲੀ ਕਾਲ ਕੀ ਦਿੰਦੀਆਂ ਨੇ, ਕੀ ਦਿੱਲੀ ਨੂੰ ਚਾਲੇ ਪਾਏ ਜਾਣਗੇ ਜਾਂ ਫਿਰ ਇੱਥੇ ਹੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਨਿਬੇੜਾ ਹੋਵੇਗਾ। ਔਰ ਜਦੋਂ ਅ, ਕਿਸਾਨ ਜਥੇਬੰਦੀਆਂ ਸਲਾਹ ਕਰਨ ਤੋਂ ਬਾਅਦ, ਮੀਟਿੰਗ ਕਰਨ ਤੋਂ ਬਾਅਦ ਕਾਲ ਦੇਣੀ ਆ ਕਿ ਦਿੱਲੀ ਨੂੰ ਅੱਗੇ ਨੂੰ ਵਧਣਾ ਆ, ਤਾਂ ਇਹ ਨੌਜਵਾਨ ਅੱਗੇ ਵਧਣਗੇ। ਤਾਂ ਇਹ ਅ, ਤਸਵੀਰਾਂ ਵਾਕਈ ਦੇ ਵਿੱਚ ਅ, ਹੌਸਲਾ ਜਿਹੜਾ ਪਾਉਣ ਵਾਲੀਆਂ ਨੇ ਕਿ ਜਿਹੜੇ ਨੌਜਵਾਨ ਨੇ ਸਾਡੇ ਜਾਂ ਫਿਰ ਬਜ਼ੁਰਗ ਨੇ ਪੰਜਾਬ ਦੇ, ਉਹ ਬਾਰਡਰਾਂ ਉੱਤੇ ਡਟੇ ਹੋਏ ਨੇ ਤੇ ਹਰਿਆਣਾ ਦੇ ਕਿਸਾਨ ਵੀ ਇੱਥੇ ਪਹੁੰਚੇ ਹੋਏ ਨੇ ਜਿਨ੍ਹਾਂ ਦੇ ਵੱਲੋਂ ਸਾਥ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅ, ਜਿਹੜੇ ਮੀਟਿੰਗ ਹੋਵੇ ਤਾਂ ਉਸ ਦੇ ਵਿੱਚ ਸਿੱਟਾ ਨਿਕਲੇ, ਲੇਕਿਨ ਅਗਰ ਸਿੱਟਾ ਨਹੀਂ ਨਿਕਲਦਾ, ਸੋ ਪਿਛ- ਬੀਤੇ ਦਿਨ ਵੀ ਤੁਸੀਂ ਅ, ਸੁਣਿਆ ਬਿਆਨਾਂ ਨੂੰ ਜਿਸ ਦੇ ਵਿੱਚ ਕਿਸਾਨ ਆਗੂਆਂ ਨੇ ਬਿਆਨ ਵੀ ਦਿੱਤਾ ਕਿ ਅਗਰ ਕਿਸੇ ਤਰੀਕੇ ਨਾਲ ਕੋਈ ਹੀਲਾ ਨਹੀਂ ਨਿਕਲਦਾ ਤਾਂ ਉਹਨਾਂ ਦੇ ਵੱਲੋਂ ਦਿੱਲੀ ਕੂਚ ਵੀ ਕੀਤਾ ਜਾਵੇਗਾ। ਤਾਂ ਦੂਰ ਦੂਰ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਦੇ ਇੱਥੇ ਔਰ ਹਰ ਕੋਈ ਇੱਥੇ ਵੇਟ ਕਰ ਰਿਹਾ ਕਿ ਕਦੋਂ ਮੀਟਿੰਗ ਹੋਵੇ ਤੇ ਅ, ਉਹਨਾਂ ਨੂੰ ਅ, ਇਸ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਸੋਲੂਸ਼ਨ ਮਿਲੇ। ਤੇ ਅਗਰ ਕੋਈ ਦਿੱਲੀ ਚਲੋ ਕਾਲ ਦਿੱਤੀ ਗਈ ਹੈ ਪਹਿਲਾਂ, ਅਗਰ ਜਾਣ ਦੇ ਲਈ ਆਗੂ ਕਹਿੰਦਾ ਹੈ ਕਿ ਅੱਗੇ ਵਧਣਾ ਹੈ, ਤਾਂ ਨੌਜਵਾਨ ਕਹਿੰਦੇ ਨੇ ਕਿ ਅਸੀਂ ਪਹਿਲਾਂ ਤਿਆਰ ਬੈਠੇ ਹਾਂ, ਸਾਨੂੰ ਇੱਕ ਵਾਰੀ ਅ, ਜਿਹੜੇ ਸਾਡੇ ਆਗੂ ਨੇ ਉਹ ਅ, ਆਵਾਜ਼ ਦੇਣ ਤਾਂ ਅਸੀਂ ਇਹਨਾਂ ਬੈਰੀਕੇਡਸ ਨੂੰ ਪੱਟ ਕੇ ਅੱਗੇ ਲੰਘ ਜਾਵਾਂਗੇ।